ਵੀਡੀਓ ਦੇਖਣ ਵਾਲੀ ਆ ਆਪਣੀ ਖੇਤੀ ਨਾਲ ਜੁੜੀ ਵੀ ਵੀਡੀਓ ਆ ਕਨੇਡਾ ਤੋਂ ਆ, ਕਿਵੇਂ ਇਹ ਤੂੜੀ ਤਿਆਰ ਕਰਦੇ ਹੈਗੇ ਡੰਗਰਾਂ ਵਾਸਤੇ, ਕਿਹੋ ਜਿਹੀ ਇਹਨਾਂ ਦੀ ਮਸ਼ੀਨਰੀ ਆ ਤੇ ਕਿਵੇਂ ਸਟੈਪ ਬਾਈ ਸਟੈਪ ਕਿਵੇਂ ਇਹਨਾਂ ਦੇ ਕੰਮ ਹੁੰਦੇ ਨੇ, ਤੇ ਸਕਿੱਪ ਨਾ ਕਰਨਾ। ਤੇ ਤੁਸੀਂ ਦੇਖ ਸਕਦੇ ਹੋ ਇਹ ਹੁਣ ਤੂੜੀ ਬਣ ਰਹੀ ਹੈਗੀ। ਇਹ ਨਿਊ ਹੋਲੈਂਡ ਦੀ ਮਸ਼ੀਨ ਆ ਜਿਹੜਾ ਰੀਪਰ ਆ ਜਿਹੜਾ ਤੂੜੀ ਬਣਾ ਰਿਹਾ ਹੈਗਾ, ਤੇ ਇਹਨੂੰ ਖਿੱਚਣ ਵਾਲਾ ਹੈਗਾ ਫੈਂਡਟ ਟਰੈਕਟਰ। ਇਹ 400 ਪਲੱਸ ਪਾਵਰ ਦਾ, 420 ਪਾਵਰ ਦਾ ਟਰੈਕਟਰ ਹੈਗਾ ਜਿਹੜਾ ਇਹਦੀ ਖਿਚਾਈ ਕਰਦਾ ਹੈਗਾ। ਤੇ ਅੱਗੇ ਤੁਸੀਂ ਦੇਖ ਸਕਦੇ ਹੋਗੇ ਇਹ ਸਭ ਤੋਂ ਪਹਿਲਾਂ ਨਾ ਵੱਢ ਕੇ ਪਾਲਾਂ ਲਾ ਲੈਂਦੇ ਆ। ਇਹ ਸੀਗਾ ਮਿਕਸਚਰ ਖੰਡਾਇਆ ਵਾ ਖੇਤ 'ਚ ਜਿਹੜਾ ਸੀਗਾ ਮਿਕਸਚਰ ਸੀਗਾ ਜਿਹੜਾ ਤੂੜੀ ਵਾਸਤੇ, ਜਿਵੇਂ ਆਪਣੇ ਕਣਕ ਦਾ ਹੁੰਦਾ, ਇਹਨਾਂ ਦੇ ਸੀਗਾ ਮਟਰ, ਜਿਉਂ, ਜਮੀ, ਕਣਕ ਤੇ ਇੱਕ ਕੋਈ ਹੋਰ ਵੀ ਫਸਲ ਐਡ ਕਰੀ ਵੀ ਸੀਗੀ। ਇਹ ਸਾਰੇ ਕਾਸੇ ਦਾ ਸੀਗਾ ਮਿਕਸਚਰ, ਉਹਦੀਆਂ ਵੱਢ ਕੇ ਪਾਲਾਂ ਲਾ ਲਈਆਂ। ਉਦੋਂ ਬਾਅਦ ਸੁੱਕਣ ਤੋਂ ਬਾਅਦ ਉਹਦੀ ਤੂੜੀ ਤਿਆਰ ਕਰੀ ਜਾ ਸਕਦੀ ਸੀ। ਸਪੈਸ਼ਲੀ ਇਹਨਾਂ ਦੀ ਟਰਾਲੀ ਦੇਖੋ ਕਿਹੋ ਜਿਹੀ ਆ, ਜਿਵੇਂ ਹਾਥੀ ਟਾਈਪ ਜੀ, ਬਹੁਤ ਵੱਡੀ। ਇਹ ਟਰਾਲੀ 'ਚ ਜਿਹੜੀਆਂ ਸੀਗੀਆਂ ਦੋ ਕਨਵੇਅਰ ਬੈਲਟਾਂ ਸੀ, ਇਹਦੇ ਵਿੱਚ ਮਟੀਰੀਅਲ ਪਹਿਲਾਂ ਲੋਡ ਹੋ ਜਾਂਦਾ ਤੇ ਉਸ ਤੋਂ ਬਾਅਦ ਇਹ ਟਰੱਕ ਬਰਾਬਰ ਆ ਕੇ ਤੁਸੀਂ ਦੇਖ ਸਕਦੇ ਹੋ ਉਹ 'ਚ ਅਨਲੋਡ ਹੋ ਜਾਂਦਾ। ਤੇ ਫਿਰ ਉਦੋਂ ਬਾਅਦ ਮੇਰੇ ਨਾਲ ਬੈਠਾ ਬੰਦੇ ਦੇ ਜਾ ਕੇ ਟਰੈਕਟਰ 'ਚ, ਬਹੁਤ ਵਧੀਆ ਸੁਭਾਅ ਦਾ ਗੋਰਾ ਸੀਗਾ, ਤੇ ਉਹਨਾਂ ਗੱਲਾਂ ਚੱਲੀਆਂ ਆਪਣੀ ਤੇ ਪੰਜਾਬ ਦੀ ਖੇਤੀ ਦੇ ਜਿਹੜੇ ਫਰਕ ਹੈਗਾ, ਜ਼ਮੀਨ ਦੇ ਰੇਟਾਂ ਦਾ ਫਰਕ ਆ, ਜਾਂ ਜਿਵੇਂ ਕਹਿ ਲਓ ਕਨੇਡਾ 'ਚ ਖੇਤਾਂ ਨੂੰ ਪਾਣੀ ਨਹੀਂ ਲੱਗਦਾ ਹੈਗਾ ਹੈ ਨਾ, ਮੀਂਹ ਦੇ ਆਸਰੇ ਫਸਲਾਂ ਜਿਹੜੀਆਂ ਹੋ ਜਾਂਦੀਆਂ ਠੀਕ ਆ, ਤੇ ਖੇਤ ਵੀ ਉੱਚੇ ਨੀਵੇਂ ਆ। ਤੇ ਬਾਕੀ ਜਿਹੜਾ ਬੰਦਾ ਸੀ ਕਿਰਾਏ 'ਤੇ ਤੂੜੀ ਬਣਾਉਣ ਆਇਆ ਵਾ ਸੀਗਾ, ਇਹਦਾ ਖੇਤ ਆਪਦਾ ਨਹੀਂ ਸੀਗਾ, ਆਪ ਇਹ ਕਹਿੰਦਾ ਮੈਂ ਗਾਈਆਂ ਪਾਲਦਾ ਤੇ ਜਿਉਂ ਲਾਉਣਾ ਗਾ ਆਪਦੇ ਫਸਲ। ਐਤਕੀ ਕਹਿੰਦਾ ਮੈਂ ਜਿਉਂ ਲਾਏ ਸੀ ਤੇ ਇੱਥੇ ਕਹਿੰਦਾ ਪ੍ਰਾਈਵੇਟ ਖਰੀਦ ਹੋਣ ਕਾਰਨ ਕਰਕੇ ਕੋਈ ਰੇਟ ਪੱਕਾ ਮਿਲਦਾ ਨਹੀਂ। ਕਹਿੰਦਾ ਜਿਹੜੇ ਮੇਰੇ ਜਿਉਂ ਲਾਏ ਸੀਗੇ ਉਹ ਜਿਹੜਾ ਉਹਨਾਂ ਦਾ ਸੈਂਪਲ ਸੀਗਾ ਬੀਅਰ ਵਾਲਿਆਂ ਨਾਲ ਮੈਚ ਨਹੀਂ ਕਰ ਸਕਿਆ, ਤਾਂ ਉਹ ਸਾਰੀ ਜਿਹੜੇ ਜਿਉਂ ਸੀਗੇ ਉਹ ਵੇਸਟੇਜ ਚਲੀ ਗਈ। ਤੇ ਕਹਿੰਦਾ ਕੁਛ ਨਹੀਂ ਵੱਟਿਆ ਗਿਆ, ਸਾਰੇ ਡੰਗਰਾਂ ਨੂੰ ਹੀ ਪਾਉਣ ਵਾਲੇ ਰਹਿ ਗਏ।
ਮਸ਼ੀਨ ਦਿਖਾਉਣੇ ਆ, ਕਨੇਡਾ ਦੀ ਤੂੜੀ ਵਾਲੀ ਮਸ਼ੀਨ ਆ ਇਹ। ਤੇ ਮਸ਼ੀਨ ਆਉਂਦੀ ਆ, ਉਦੋਂ ਪਹਿਲਾਂ ਤੁਹਾਨੂੰ ਦਿਖਾਉਣੇ ਜਿਹੜਾ ਜਿਵੇਂ ਆਪਣੇ ਕੋਲੇ ਹੁੰਦੀ ਆ ਜਿਹੜਾ ਕਣਕ ਦਾ ਟਾਂਗਰ ਆ, ਉਹਦੀ ਤੂੜੀ ਹੁੰਦੀ ਆ। ਇਹਨਾਂ ਕੋਲੇ ਹੈਗੇ ਆ ਮਟਰ ਤੇ ਕਣਕ, ਜਮੀ, ਇਹ ਸਾਰੀ ਚੀਜ਼ ਦਾ ਮਿਕਸਰ ਆ। ਇਹ ਮਤਲਬ ਬਿਜਾਈ ਨਹੀਂ ਕਰੀ ਵੀ ਲੱਗਦੀ, ਉਹ ਬਿਜਾਈ ਕਰੀ ਵੀ ਲੱਗਦੀ ਆ, ਸਾਰੇ ਕਾਸੇ ਦਾ ਛਿੱਟਾ ਇਕੱਠਾ ਦਿੱਤਾ ਵਾ ਲੱਗਦਾ। ਤੇ ਉਹ ਭਾਈ ਦੀ ਮਸ਼ੀਨ 'ਚ ਕੋਈ ਦਿੱਕਤ ਆ ਗਈ ਲੱਗਦਾ, ਖੜ ਗਿਆ। ਉਹ ਟਾਂਗਰ ਇਕੱਠਾ ਹੋ ਗਿਆ, ਆਪਣੇ ਵਾਲਾ ਕੰਮ ਹੋ ਗਿਆ, ਜਿਵੇਂ ਆਪਣੇ ਰੀਲ 'ਚ ਫਸ ਜਾਂਦਾ ਹੁੰਦਾ, ਉਹ ਕੰਮ ਹੋ ਗਿਆ। ਮੈਂ ਮਾੜਾ ਜਿਹਾ ਨੇੜੇ ਜਾਂਦਾ ਬਾਈ ਦੇ। ਲੈ ਵੀ ਮਸ਼ੀਨ ਚੋਕ ਹੋ ਗਈ ਸੀ, ਟਰਾਈ ਕਰੀ ਆ ਰੀਲ ਤੋਂ ਬਾਹਰ ਨੂੰ ਖਿੱਚਣ ਵਾਸਤੇ। ਇਹ ਚੱਲ ਪਿਆ।
ਲੱਗ ਗਈ ਗੱਲ ਲਵੇ ਜੇ, ਥੋੜ੍ਹੀ ਜਿਹੀ ਕਸਰ ਹੀ ਆ। ਉਹ ਬੈਠਾ ਭਾਈ ਵਿੱਚ, ਠੀਕ ਹੈ ਜੀ, ਬੈਕ ਘੁਮਾਉਂਦਾ ਰੀਲ ਨੂੰ। ਥੋੜ੍ਹੀ ਜਿਹੀ ਕਸਰ ਹੀ ਆ, ਲੈ ਲਿਆ ਕੰਮ। ਉਹ ਪਿੱਛੇ ਤੂੜੀ ਬਣਾਈ ਜਾਂਦਾ। ਮੋਇਸਚਰ ਕਰਕੇ ਨਾ, ਜਿਹੜੇ ਮਟਰ ਨੇ, ਮਟਰ ਨਰਮ ਨੇ ਥੋੜ੍ਹੇ ਜਿਹੇ, ਉਹਦੇ ਕਰਕੇ ਚੱਕਰ ਚੱਲ ਰਿਹਾ ਹੈਗਾ, ਮਟਰਾਂ ਕਰਕੇ। ਜਿਹੜਾ ਬਾਕੀ ਲਾਂਗਾ ਗਾ ਉਹ ਸੁੱਕਿਆ ਵਾ, ਜਿਹੜੇ ਮਟਰ ਨੇ ਉਹ ਗਿੱਲੇ ਆ। ਠੀਕ ਹੈ ਜੀ। ਚੱਲ ਪਿਆ ਕੰਮ, ਚੱਲ ਪਿਆ, ਚੱਲ ਪਿਆ, ਚੱਲ ਪਿਆ, ਚੱਲ ਪਿਆ ਕੰਮ। ਠੀਕ ਹੈ ਜੀ। ਉਹ ਪਿੱਛੇ ਤੂੜੀ ਬਣੀ ਜਾਂਦੀ ਆ, ਚੈੱਕ ਕਰੋ। ਤੇ ਮਸ਼ੀਨ ਬਹੁਤ ਵੱਡੀ ਆ ਟਰੈਕਟਰ ਦੇ ਮੁਕਾਬਲੇ। ਜਿਹੜੀ ਮਸ਼ੀਨ ਦੀ ਹਾਈਟ ਆ ਨਾ, ਉਹ ਆਲਮੋਸਟ ਡਬਲ ਆ। ਮਸ਼ੀਨ ਤਾਂ ਨਾ ਕਹਿ ਸਕੋ, ਇਹ ਅਸਲ 'ਚ ਜਿਵੇਂ ਆਪਣੀ ਟਰਾਲੀ ਹੁੰਦੀ ਆ, ਇਹ ਬਸ ਇਹ 'ਚ ਕਨਵੇਅਰ ਬੈਲਟਾਂ ਨੇਗੀਆਂ ਇਹਨੂੰ ਅਨਲੋਡਿੰਗ ਕਰਨ ਵਾਸਤੇ, ਟਰੱਕ ਲੋਡ ਕਰਨ ਵਾਸਤੇ। ਤੇ ਕਿਉਂਕਿ ਇਹ ਵਾਰੀ ਵਾਰੀ ਇਹਨੂੰ ਟਰਾਲੀ ਨੂੰ ਕੱਢਣ ਵਾਲਾ ਕੰਮ ਨਿਬੇੜਿਆ ਵਾ। ਦੋ ਬੰਦੇ ਕੰਮ ਕਰੀ ਜਾਂਦੇ ਆ, ਇੱਕ ਜਣਾ ਤੂੜੀ ਬਣਾਈ ਜਾਂਦਾ ਤੇ ਦੂਜਾ ਬੰਦਾ ਫਿਰ ਇਹਨੂੰ ਹੌਲ ਕਰੀ ਜਾਂਦਾ ਜਿੱਥੇ ਤੱਕ ਲੈ ਕੇ ਜਾਣੀ ਆ ਟਰੱਕ ਨਾਲ। ਠੀਕ ਹੈ ਜੀ। ਚਾਰ ਛੇ ਟਾਇਰ ਨੇ ਮਸ਼ੀਨ ਦੇ। ਉਹ ਫੇਰ ਹੋ ਗਏ, ਚੋਕ ਹੋਈ ਜਾਂਦੀ ਆ ਵਾਰੀ ਵਾਰੀ, ਫੇਰ ਚੋਕ ਹੋ ਗਈ ਮਸ਼ੀਨ। ਮਸਲੇ ਵੀ ਇਹੀ ਨੇ ਆਪਣੀ ਖੇਤੀ 'ਚ, ਜਿਹੜੀਆਂ ਦਿੱਕਤਾਂ ਆਪਾਂ ਨੂੰ ਨੇ, ਉਹੀ ਦਿੱਕਤਾਂ ਇਹਨਾਂ ਨੂੰ ਵੀ ਉਹੀ ਨੇਗੀਆਂ। ਵਾਰੀ ਵਾਰੀ ਚੋਕ ਹੋ ਰਹੀ ਆ। ਟਰੈਕਟਰ ਤਾਂ ਬਥੇਰਾ ਵੱਡਾ, ਪਰ ਮਸ਼ੀਨ ਦੀ ਪੇਸ਼ ਨਹੀਂ ਚੱਲਦੀ। ਤੇ ਤੂੜੀ ਇਹਨਾਂ ਦੀ ਜਿਵੇਂ ਕਹਿੰਦੇ ਫਿਰ ਮਿੱਠੀ ਬਣਦੀ ਹੋਊ, ਕਿਉਂਕਿ ਵਿੱਚ ਮਟਰ ਬਹੁਤ ਨੇ। ਮਟਰ ਆ, ਕਣਕ ਆ, ਜਮੀ ਆ, ਜੌਂ ਆ, ਤੇ ਇਹ ਸਾਈਲੇਜ ਬਣਾਉਂਦੇ ਆ। ਮੈਂ ਤੁਹਾਨੂੰ ਤੂੜੀ ਕਹਿ ਰਿਹਾ ਤੇ ਬਣਾਉਂਦੇ ਜਿਵੇਂ ਸਾਈਲੇਜ ਨੇ, ਉਹੀ ਅਚਾਰ ਕਹਿ ਲਓ ਜਾਂ ਜੋ ਵੀ। ਠੀਕ ਹੈ ਜੀ। ਹੁਣ ਇੱਕ ਵਾਰੀ ਤੁਹਾਨੂੰ ਟਰੈਕਟਰ ਵਿੱਚੋਂ ਵੀ ਦਿਖਾਉਂਦੇ ਆ। ਵਾਰੀ ਵਾਰੀ ਚੋਕ ਹੋਈ ਜਾ ਰਹੀ ਹੈ, ਇਹ ਚੱਕਰ ਹੈਗਾ ਆਪਣਾ ਮੋਇਸਚਰ ਹੋਣ ਦਾ। ਥੋੜ੍ਹਾ ਜਿਹਾ ਜਿਵੇਂ ਕਹਿ ਲਓ ਵੇਲਾ ਵੀ ਸ਼ਾਮ ਦਾ ਹੈਗਾ, ਸੂਰਜ ਨਾ ਛਿਪ ਚੱਲਿਆ, ਉਹਦੇ ਕਰਕੇ ਜਿਵੇਂ ਤੇਲਾ ਕੰਮ ਵੀ ਹੋਇਆ ਪਿਆ, ਠੰਡ ਹੈਗੀ। ਜਿਹੜਾ ਟੈਂਪਰੇਚਰ ਆ ਬਾਹਰ ਦਾ, ਉਹ ਲਗਭਗ 13-14 ਡਿਗਰੀ ਹੋਈ ਆ। ਆਪਣੇ ਨੂੰ ਠੰਡ ਹੋਈ ਵੀ ਆ, ਜਿਵੇਂ ਆਪਣੇ ਝੋਨੇ ਦੀ ਵਾਢੀ ਮੌਕੇ ਠੰਡ ਹੋਈ ਵੀ ਹੁੰਦੀ, ਉਨੀ ਕੁ ਠੰਡ ਹੈਗੀ ਆ। ਤੇ ਉਹਦੇ ਕਰਕੇ ਚੱਕਰ ਚੱਲਦਾ ਗਾ। ਖਿਚਾਈ ਵੀ ਬਹੁਤ ਕਰਦੀ ਆ, ਪਰ ਫਿਰ ਵੀ ਚੋਕ ਹੋ ਜਾਂਦੀ ਆ ਮਸ਼ੀਨ ਮੱਲੋ ਮੱਲੀ। ਖਿੱਚਦੀ ਵੀ ਬਹੁਤ ਆ, ਇਹ ਗੱਲ ਨਹੀਂ ਵੀ ਖਿੱਚਦੀ ਨਹੀਂ ਹੈਗੀ, ਪਰ ਜਿਹੜਾ ਲਾਂਗਾ ਗਾ ਗਿੱਲਾ ਵਾ ਹੋਇਆ ਕਰਕੇ ਨਾ, ਜੇ ਵੱਢੇ ਨੂੰ ਇੱਕ ਅੱਧਾ ਦਿਨ ਹੀ ਹੋਇਆ, ਮਟਰ ਤਾਂ ਵਿੱਚ ਕੱਚੇ ਪਏ ਨੇ ਜਮਾਂ। ਠੀਕ ਹੈ ਜੀ।
ਕਿਵੇਂ ਲੱਗੀ ਮਸ਼ੀਨਰੀ, ਦੱਸਿਓ ਜੀ, ਤੂੜੀ ਬਣਾਉਣ ਵਾਲੀ।
ਫਿਰ ਹੁਣ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ ਟਰੈਕਟਰ ਦੇ ਵਿੱਚ। ਤੇ ਗੋਰੇ ਨੂੰ ਪੁੱਛਣ ਤੋਂ ਬਾਅਦ ਮੈਂ ਬੁਲਾ ਕੇ ਫਤਿਹ ਟਰੈਕਟਰ 'ਚ ਬੈਠਿਆ ਤੇ ਬਾਹਲਾ ਹੀ ਚੰਗੇ ਸੁਭਾਅ ਦਾ ਗੋਰਾ ਸੀਗਾ, ਜਮਾਂ ਹੀ ਮੇਰੀ ਹੈ ਵੀ ਮੇਰਾ ਹਮ ਉਮਰ ਹੀ ਸੀਗਾ ਤੇ ਬਾਹਲਾ ਹੀ ਮਿਲਾਪੜੇ ਸੁਭਾਅ ਵਾਲਾ। ਬਹੁਤ ਗੱਲਾਂ ਕਰੀਆਂ ਬਾਈ ਨੇ ਬੈਠੇ ਨੇ, ਬਹੁਤ ਆਪਣੀ ਪੰਜਾਬ ਦੀ ਖੇਤੀ ਬਾਰੇ, ਭਾਰਤ ਦੀ ਖੇਤੀ ਬਾਰੇ ਹੈ ਨਾ, ਤੇ ਕਨੇਡਾ ਦੀ ਖੇਤੀ ਬਾਰੇ ਬਹੁਤ ਫਰਕ ਸੀਗੇ। ਤੇ ਖਾਸ ਕਰਕੇ ਜਦੋਂ ਮੈਂ ਇਹਨੂੰ ਦੱਸਿਆ ਨਾ ਵੀ ਸਾਡੇ ਪੱਕੇ ਫਸਲ ਦੇ ਰੇਟ ਨੇਗੇ, ਚਾਹੇ ਜਿਵੇਂ ਆ ਵਾਧਾ ਘਾਟਾ ਸਾਨੂੰ ਠੀਕ ਆ, ਆਪਣਾ ਸਰਕਾਰਾਂ ਨਾਲ ਰਹਿੰਦੇ ਹੀ ਆ ਕਦੇ ਨਾ ਕਦੇ ਕੁਛ ਨਾ ਕੁਛ ਨਾ ਵੱਧ ਘੱਟ ਵਧਾਉਣ ਵਾਸਤੇ, ਪਰ ਕਿਉਂਕਿ ਇੱਥੇ ਸਾਰੀ ਟੋਟਲੀ ਖਰੀਦ ਕਨੇਡਾ 'ਚ ਪ੍ਰਾਈਵੇਟ ਹੁੰਦੀ ਆ। ਜਦੋਂ ਮੈਂ ਇਹਨੂੰ ਦੱਸਿਆ ਨਾ ਵੀ ਸਾਡੇ ਜਿਹੜੇ ਰੇਟ ਨੇਗੇ ਉਹ ਪਹਿਲਾਂ ਫਿਕਸ ਹੁੰਦੇ ਨੇਗੇ, ਜਦੋਂ ਬਿਜਾਈ ਕਰਤੀ, ਜਦੋਂ ਝੋਨਾ ਲਾਤਾ ਤੇ ਸਾਨੂੰ ਫਿਕਸ ਪ੍ਰਾਈਸ 'ਤੇ ਗੌਰਮੈਂਟ ਝੋਨਾ ਖਰੀਦਦੀ ਆ, ਤਾਂ ਇਹ ਇੱਥੇ ਧਰਨਾ ਲਾਉਣ ਨੂੰ ਤਿਆਰ ਹੋ ਗਿਆ। ਇਹ ਕਹਿੰਦਾ ਫਿਰ ਆਪਣੇ ਇੱਥੇ ਇਹ ਹਾਲਾਤ ਕਿਉਂ ਨੇਗੇ ਵੀ ਇੱਥੇ ਮਤਲਬ ਭੌਂ ਦੇ ਭਾਅ ਜਿਵੇਂ ਕਹਿੰਦੇ ਹੁੰਦੇ ਆ, ਕਿਉਂ ਚੱਕੀ ਜਾਂਦੀ ਆ ਫਸਲ, ਵੀ ਇੱਥੇ ਤਾਂ ਕੋਈ ਰੇਟ ਹੀ ਹੈ ਨਹੀਂ ਗਾ। ਜੇ ਤੁਸੀਂ ਉਹਨਾਂ ਦੇ ਜਿਹੜੇ ਸੈਂਪਲ ਨੇ ਤੁਹਾਡੇ ਮੈਚ ਕਰਦੇ ਨੇਗੇ ਉਹਨਾਂ ਦੇ ਕੰਪਨੀਆਂ ਦੀ ਜਿਹੜੀ ਰੈਕਮੈਂਡੇਸ਼ਨ ਹੁੰਦੀ ਹੈਗੀ, ਤਾਂ ਤੁਹਾਡੇ ਫਸਲ ਖਰੀਦੀ ਜਾਊਗੀ ਤੇ ਨਹੀਂ ਤਾਂ ਬਸ ਪਤਾ ਹੀ ਆ ਕੀ ਹੁੰਦਾ ਗਾ। ਤੇ ਇਹ ਤਾਂ ਗਾਰਬੇਜ ਕਹਿ ਦਿੰਦੇ ਫਿਰ, ਜੇ ਨਾ ਫਸਲ ਦੇ ਪੈਸੇ ਵੱਟੇ ਜਾਣੇ ਤਾਂ ਕਹਿੰਦੇ ਤਾਂ ਫਸਲ ਹੀ ਗਾਰਬੇਜ ਹੋ ਗਈ ਸਾਡੀ, ਹੈ ਨਾ। ਤੇ ਬਾਕੀ ਫਿਰ ਗਾਈਆਂ ਬਾਰੇ ਗੱਲਾਂ ਚੱਲੀਆਂ। ਇਹ ਕਹਿੰਦਾ ਮੇਰੇ ਕੋਲ 250 ਗਾਈ ਰੱਖੀ ਵੀ ਆ। ਤੇ ਇਹ ਜਿਹੜੀ ਮਸ਼ੀਨ ਹੈਗੀ, ਇਹਦੇ ਬਾਰੇ ਦੱਸਿਆ। ਇਹ ਕਹਿੰਦਾ ਵੀ ਮੈਂ ਕਿਰਾਏ 'ਤੇ ਲਾਉਣ ਆਇਆ ਵਾਂ, ਹੈ ਨਾ, ਵੀ ਮੈਂ ਹਰੇਕ ਸਾਲ ਇਹਨਾਂ ਦਾ ਵੱਢ ਕੇ ਜਾਂਦਾ, ਇਹ ਆ ਪਾਲਾਂ ਆਪ ਪਾਲ ਲੈਂਦੇ ਨੇ ਕਿ ਵੱਢ ਕੇ ਕੱਟਣ ਨਾਲ, ਤੇ ਮੈਂ ਇਹਨਾਂ ਦਾ ਸਾਈਲੇਜ ਤਿਆਰ ਕਰਕੇ ਜਾਂਦਾ। ਤੇ ਉੱਦਾਂ ਇਹਦਾ ਪਿੰਡ ਸੀਗਾ ਇੱਥੋਂ 70-80 ਕਿਲੋਮੀਟਰ ਦੂਰ ਸੀਗਾ। ਇਹਦੀ ਤਾਂ ਟਰੈਕਟਰ ਤੇ ਮਸ਼ੀਨਰੀ ਸੀ, ਜਿਹੜੇ ਟਰੱਕ ਸੀਗੇ ਉਹ ਫਾਰਮ ਵਾਲਿਆਂ ਦੇ ਸੀਗੇ ਜਿਨ੍ਹਾਂ ਦਾ ਖੇਤ ਸੀਗਾ। ਪਰ ਜਿਹੜੀ ਇਹਨਾਂ ਦੀ ਮਸ਼ੀਨਰੀ ਸੀਗੀ ਉਹ ਨੋ ਡਾਊਟ ਉਹ ਆਪਣੇ ਨਾਲੋਂ ਬਹੁਤ ਐਡਵਾਂਸ ਆ। ਟਰੈਕਟਰ ਦਾ ਜਿਹੜਾ ਅੰਦਰ ਸਾਰਾ ਸਿਸਟਮ ਸੀ, ਸਾਰਾ ਟੋਟਲੀ ਕੰਪਿਊਟਰਾਈਜ਼ ਸੀਗਾ। ਤੇ ਉਦੋਂ ਬਾਅਦ ਗੱਲਾਂ ਕਰਨ ਤੋਂ ਬਾਅਦ ਫਿਰ ਮੈਂ ਦੁਬਾਰਾ ਫਤਿਹ ਬੁਲਾ ਕੇ ਆਹ ਇੱਕ ਕਲਿੱਪ ਦੁਬਾਰਾ ਫੇਰ ਬਣਾਈ। ਜਾਂਦੇ ਜਾਂਦੇ ਨੇ ਇਸ ਵਾਰੀ ਉਹ ਬਾਹਰੋਂ ਖੜ੍ਹ ਕੇ ਬਣਾਈ ਨਾ, ਉਹ ਅਨਲੋਡ ਕਰ ਰਹੀ ਹੈ ਮਸ਼ੀਨਰੀ ਜਿਹੜੀ ਇਹਨਾਂ ਟ੍ਰੇਲਰ ਹੈਗਾ, ਉਹ ਟਰੱਕ ਲੋਡ ਕਰ ਰਿਹਾ। ਤੇ ਦੇਖਿਓ ਕਿਵੇਂ ਲੱਗੀ ਵੀਡੀਓ ਜੀ।
ਠੀਕ ਹੈ ਬਈ, ਆਹ ਦੇਖੋ, ਇੱਥੋਂ ਕਨਵੇਅਰ ਬੈਲਟ ਚੱਲਦੀ ਆ ਵੀ ਮਟੀਰੀਅਲ ਜਿਹੜਾ ਥੱਲੇ ਆ ਜਾਂਦਾ, ਉੱਥੋਂ ਪਿੱਛੋਂ ਉੱਪਰ ਨੂੰ ਜਾਂਦਾ, ਉੱਥੋਂ ਦੂਸਰੀ ਕਨਵੇਅਰ ਬੈਲਟ ਲੱਗੀ ਵੀ ਆ ਜਿਹੜੀ ਟਰੱਕ ਦੇ ਵਿੱਚ ਨੂੰ ਹੌਲ ਕਰਦੀ ਆ। ਦੋ ਕਨਵੇਅਰ ਬੈਲਟਾਂ ਲੱਗੀਆਂ ਹੋਈਆਂ ਇੱਕ ਮਸ਼ੀਨ 'ਚ। ਠੀਕ ਹੈ ਜੀ, ਐਂ ਚੱਲਦੀ ਆ ਕਨੇਡਾ 'ਚ ਮਸ਼ੀਨਰੀ। ਇਹ ਸੀਗੀ ਕਨੇਡਾ ਦੀ ਤੂੜੀ ਬਣਾਉਣ ਵਾਲੀ ਮਸ਼ੀਨ।